ਤੁਹਾਨੂੰ ਅੱਜ ਇਸ ਜੋੜੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਕਿ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਚਲਾ ਰਹੇ ਨੇ। ਭੈਣੇ, ਅੱਜ ਦਾ ਸਮਾਂ ਜਿਹੜਾ ਇੰਨਾ ਮਹਿੰਗਾਈ ਦਾ ਵਾਲਾ ਸਮਾਂ ਹੈ, ਪਰ ਤੁਸੀਂ ਇੰਨੇ ਸਸਤੇ ਰੇਟਾਂ ਦੇ ਵਿੱਚ ਢਿੱਡ ਭਰ ਕੇ ਰੋਟੀ ਦੇ ਰਹੇ ਹੋ, ਕਿਵੇਂ ਚੱਲਦਾ ਹੈ ਸਾਰਾ?
ਬਸ ਆਹੀ ਹੈ ਕਿ ਗੁਰੂ ਰਾਮਦਾਸ ਦੀ ਕਿਰਪਾ ਹੋਣੀ ਚਾਹੀਦੀ ਹੈ। ਜੀ। ਬਾਕੀ ਸਾਰਿਆਂ ਦਾ ਸਾਥ ਚਾਹੀਦਾ ਹੁੰਦਾ ਹੈ ਕਿ ਘੱਟ ਰੇਟ ਤੇ ਅਸੀਂ ਦੇ ਪਾਈਏ, ਸਾਰਿਆਂ ਦਾ ਪਿਆਰ ਚਾਹੀਦਾ।
ਹੋਰ ਤੇ ਬੜੀ ਜਗ੍ਹਾ ਵੇਖਿਆ ਹੋਗਾ ਕਿ 100 ਦਾ ਮਿਲ ਰਿਹਾ, 120 ਦਾ ਮਿਲ ਰਿਹਾ, ਦੋ ਰੋਟੀਆਂ ਮਿਲ ਰਹੀਆਂ, ਸਾਗ ਮਿਲ ਰਿਹਾ। ਤੇ ਮੈਂ ਉਹਨਾਂ ਵਾਸਤੇ ਆਫਰ ਲਾਈ ਹੈ ਆਪਣੇ ਪਿਆਰਿਆਂ ਵਾਸਤੇ, ਸਿਰਫ 80 ਰੁਪਏ 'ਚ ਅਨਲਿਮਿਟਿਡ ਹੈਗਾ।
ਪਿਆਜ਼ ਦੇ ਰੇਟ ਤੇ ਟਮਾਟਰਾਂ ਦਾ ਭਾਅ ਦਿਨੋਂ ਦਿਨ ਵੱਧਦੇ ਜਾ ਰਹੇ ਨੇ।
ਕੋਈ ਚੱਕਰ ਨਹੀਂ।
ਤਾਂ ਕਿਵੇਂ ਪਰਿਵਾਰ ਚੱਲੇਗਾ ਇਸ ਤਰ੍ਹਾਂ, ਕਿਵੇਂ ਚੱਲੇਗਾ ਪੂਰੇ ਦਾ?
ਬਸ, ਬਸ।
80 ਰੁਪਏ ਦੇ ਵਿੱਚ ਅਨਲਿਮਟਿਡ ਦੇਈ ਜਾ ਰਹੇ ਹੋ।
ਕਿਰਪਾ ਹੈਗੀ ਹੈ, ਬਸ ਚਲਾ ਕੇ ਵੇਖਿਆ, ਲਾਗਤ ਆਉਣ ਡਈ ਹੈ, ਥੋੜਾ ਬਹੁਤ ਬਚ ਵੀ ਜਾਂਦਾ। ਲਾਲਚ ਆਪਣੇ ਕੋਲ, ਤੁਹਾਨੂੰ ਪਤਾ, ਸ਼ੁਰੂ ਤੋਂ ਲਾਲਚ ਨਹੀਂ ਕੀਤਾ।
ਕਦੇ ਸੋਚਿਆ ਸੀ ਕਿ ਇੰਨੀ ਪੜ੍ਹਾਈ ਤੋਂ ਬਾਅਦ ਰੇਹੜੀ ਲਾਉਣੀ ਪਏਗੀ ਰੋਡ ਦੇ ਉੱਪਰ?
ਇਹ ਕਦੀ ਨਹੀਂ ਸੋਚਿਆ ਸੀ। ਲੋੜ ਨੌਕਰੀਆਂ ਤੇ ਅੱਜ ਕੱਲ੍ਹ ਹੈ ਨਹੀਂ ਜੀ। ਔਰ ਜਿੰਨੀ ਸੈਲਰੀ ਮਿਲਦੀ, ਉਹ 'ਚ ਤੇ ਗੁਜ਼ਾਰਾ ਹੋ ਨਹੀਂ ਸਕਦਾ।
ਮਜਬੂਰੀਆਂ ਬਣ ਗਈਆਂ, ਕੀ ਹਾਲਾਤ ਕੀ ਬਣੇ?
ਮਜਬੂਰੀਆਂ ਹੀ ਸਮਝ ਲਓ ਇੱਕ ਤਰਫ, ਕਿਉਂਕਿ ਇਹ ਕੰਮ ਮੇਰੇ ਹਸਬੰਡ ਕਰਦੇ ਸੀ ਕੰਮ, ਉਹਨਾਂ ਨਾਲ ਕੁਝ ਹੋ ਗਿਆ, ਉਹਨਾਂ ਦਾ ਪਰਸ ਪੁਰਸ ਡਿੱਗ ਗਿਆ। ਫਿਰ ਉਸ ਤੋਂ ਬਾਅਦ ਅਸੀਂ ਦੋਨਾਂ ਨੇ ਮਿਲ ਕੇ ਆਹ ਕੰਮ ਕਰਨਾ ਚਾਲੂ ਕੀਤਾ।
ਤਾਂ ਜਿੱਥੇ ਫ੍ਰੀ ਦੇ ਵਿੱਚ, ਮੁਫਤ ਦੇ ਵਿੱਚ ਰੋਟੀ ਦਿੱਤੀ ਜਾਂਦੀ ਹੈ, ਪਹਿਲੇ ਕੀ ਸੱਚਾਈ ਇਹਦੇ ਵਿੱਚ ਕਿ ਜਿਹੜਾ ਵੀ ਆਉਂਦਾ ਤੁਹਾਡੇ ਰੇਹੜੀ ਤੇ ਵਾਪਸ ਨਹੀਂ ਜਾਂਦਾ ਬਿਨਾਂ ਰੋਟੀ ਤੋਂ?
ਸਭ ਦਾ ਪਿਆਰ ਲੱਗਿਆ ਇਹ 'ਚ, ਤੇ ਉਹ ਜਿਵੇਂ ਮੈਂ ਹੁਣ ਸੇਵਾ ਤੇ ਕਿਸੇ ਦੀ, ਉਵੇਂ ਮੇਰੀ ਕੋਈ ਇੰਨੀ ਹੈਸੀਅਤ ਨਹੀਂ ਕਿ ਸੇਵਾ ਨਹੀਂ ਕਰ ਸਕਦਾ ਕਿਸੇ ਦੀ ਮੈਂ ਪੈਸੇ ਵੱਲੋਂ ਜਾਂ ਕਿਸੇ ਦੀ ਉਵੇਂ ਸੇਵਾ ਨਹੀਂ, ਤੇ ਐਵੇਂ ਸੇਵਾ ਸਹੀ, ਦਸਵੰਧ ਵੀ ਨਿਕਲ ਜਾਂਦਾ, ਅਗਲੇ ਦੀ ਸੇਵਾ ਵੀ ਹੋ ਜਾਂਦੀ, ਢਿੱਡ ਵੀ ਭਰ ਜਾਂਦਾ, ਮੇਰੀ ਸੇਵਾ ਵੀ ਲੱਗ ਜਾਂਦੀ ਬਾਬੇ ਦੀ, ਗੁਰੂ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ NATION POST ਨਾਲ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਤੁਹਾਨੂੰ ਅੱਜ ਇਸ ਜੋੜੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਕਿ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਚਲਾ ਰਹੇ ਨੇ। ਪਤੀ ਪਤਨੀ ਇੱਕ ਦੂਜੇ ਦਾ ਸਹਾਰਾ ਬਣੇ ਹੋਏ ਨੇ ਅਤੇ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਮੈਂ ਦੱਸ ਦਿੰਦਾ ਕਿ ਜਿਵੇਂ ਕਿ ਠੰਡ ਦੀ ਸ਼ੁਰੂਆਤ ਪੰਜਾਬੀਆਂ ਦੀ ਸ਼ਾਨ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਚਾਟੀ ਦੀ ਲੱਸੀ ਨਾਲ, ਇਹ ਚੀਜ਼ਾਂ ਜਿਹੜੀਆਂ ਨੇ ਵਿਰਾਸਤੀ ਭੋਜਨ ਆ ਸਾਡੇ ਪੰਜਾਬ ਦਾ। ਤਾਂ ਉਸ ਚੀਜ਼ ਨੂੰ ਲੈ ਕੇ ਇੱਥੇ ਇੱਕ ਛੋਟਾ ਜਿਹਾ ਸੈਟਅਪ ਲਾਇਆ ਪਤੀ ਪਤਨੀ ਨੇ ਅਤੇ ਪਰਿਵਾਰ ਚਲਾ ਰਹੇ ਨੇ। ਤੇ ਸਭ ਤੋਂ ਵੱਡਾ ਉਪਰਾਲਾ ਇਹਨਾਂ ਦਾ ਇਹ ਹੈ ਕਿ ਜਿਸ ਲੋੜਵੰਦ ਕੋਲ ਪੈਸੇ ਨਹੀਂ ਹੁੰਦੇ, ਉਹਨਾਂ ਨੂੰ ਮੁਫਤ ਦੇ ਵਿੱਚ ਵੀ ਰੋਟੀ ਪਾਣੀ ਦਿੱਤੀ ਜਾਂਦੀ ਹੈ। ਤਾਂ ਭੈਣ ਨਾਲ ਗੱਲਬਾਤ ਕਰਦੇ ਆ। ਵਧੀਆ ਉਪਰਾਲਾ ਹੈ ਕਿਉਂਕਿ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਢਿੱਡ ਭਰ ਕੇ ਜਿਹੜੀ ਹੈ ਰੋਟੀ ਇੱਥੇ ਮਿਲਦੀ ਹੈ। ਤਾਂ ਭੈਣੇ, ਪਹਿਲਾਂ ਫਤਿਹ ਦੀ ਸਾਂਝ ਪਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣੇ, ਅੱਜ ਦਾ ਸਮਾਂ ਜਿਹੜਾ ਇੰਨਾ ਮਹਿੰਗਾਈ ਦਾ ਵਾਲਾ ਸਮਾਂ ਹੈ, ਪਰ ਤੁਸੀਂ ਇੰਨੇ ਸਸਤੇ ਰੇਟਾਂ ਦੇ ਵਿੱਚ ਢਿੱਡ ਭਰ ਕੇ ਰੋਟੀ ਦੇ ਰਹੇ ਹੋ, ਕਿਵੇਂ ਚੱਲਦਾ ਹੈ ਸਾਰਾ?
ਬਸ ਆਹੀ ਹੈ ਕਿ ਗੁਰੂ ਰਾਮਦਾਸ ਦੀ ਕਿਰਪਾ ਹੋਣੀ ਚਾਹੀਦੀ ਹੈ। ਜੀ। ਬਾਕੀ ਸਾਰਿਆਂ ਦਾ ਸਾਥ ਚਾਹੀਦਾ ਹੁੰਦਾ ਹੈ ਕਿ ਘੱਟ ਰੇਟ ਤੇ ਅਸੀਂ ਦੇ ਪਾਈਏ, ਸਾਰਿਆਂ ਦਾ ਪਿਆਰ ਚਾਹੀਦਾ। ਤਾਂ ਹੀ ਕਰਕੇ ਅਸੀਂ ਸਾਰਿਆਂ ਨੂੰ ਘੱਟ ਰੇਟ ਤੇ ਦੇਵਾਂਗੇ। ਮਹਿੰਗਾਈ ਤੇ ਬੜੀ ਹੈ, ਫਿਰ ਤਾਂ ਵੀ ਥੋੜਾ ਬਹੁਤ ਕਰ ਹੀ ਲੈਂਦੇ ਹਾਂ ਹਿਸਾਬ ਨਾਲ ਕੰਮ ਅਸੀਂ।
ਜੀ। ਤੇ ਭੈਣੇ, ਮੈਨੂੰ ਇਹ ਦੱਸੋ, ਤੁਹਾਡੀ ਪੜ੍ਹਾਈ ਬਾਰੇ ਜਾਣਨਾ ਚਾਹੁੰਦੇ ਆ। ਪਤਾ ਚੱਲਿਆ ਬੀਏ ਦੀ ਪੜ੍ਹਾਈ ਤੋਂ ਬਾਅਦ ਵੀ ਅੱਜ ਆਪਣਾ ਸੈਟਅਪ ਲਾਉਣ ਦੀ ਲੋੜ ਪਈ ਹੈ, ਕੀ ਲੋੜ ਪੈ ਗਈ?
ਲੋੜ, ਨੌਕਰੀਆਂ ਤੇ ਅੱਜ ਕੱਲ੍ਹ ਹੈ ਨਹੀਂ ਗੀਆਂ। ਜੀ। ਔਰ ਜਿੰਨੀ ਸੈਲਰੀ ਮਿਲਦੀ, ਉਹ 'ਚ ਤੇ ਗੁਜ਼ਾਰਾ ਹੋ ਨਹੀਂ ਸਕਦਾ। ਉਹ ਵੀ ਕਿਸੇ ਹੋਰ ਦੀ ਨੌਕਰੀ ਕਰੋ, ਇਹ ਤੋਂ ਵਧੀਆ ਇੱਥੇ ਰਹਿ ਕੇ ਆਪਣਾ ਕੰਮ ਚਾਲੂ ਕਰੋ, ਜੋ ਹੁਨਰ ਹੈ ਆਪਣੇ ਹੱਥ 'ਚ, ਉਹ ਕਰਨਾ ਚਾਹੀਦਾ ਕੰਮ।
ਕਦੇ ਸੋਚਿਆ ਸੀ ਕਿ ਇੰਨੀ ਪੜ੍ਹਾਈ ਤੋਂ ਬਾਅਦ ਰੇਹੜੀ ਲਾਉਣੀ ਪਏਗੀ ਰੋਡ ਦੇ ਉੱਪਰ?
ਨਹੀਂ, ਇਹ ਨਹੀਂ ਸੋਚਿਆ ਸੀ। ਇਹ ਕਦੀ ਨਹੀਂ ਸੋਚਿਆ ਸੀ।
ਕੀ ਮਜਬੂਰੀਆਂ ਬਣ ਗਈਆਂ, ਕੀ ਹਾਲਾਤ ਕੀ ਬਣੇ?
ਮਜਬੂਰੀਆਂ ਹੀ ਸਮਝ ਲਓ ਇੱਕ ਤਰਫ, ਕਿਉਂਕਿ ਇਹ ਕੰਮ ਮੇਰੇ ਹਸਬੈਂਡ ਕਰਦੇ ਸੀ ਕੰਮ, ਜੀ। ਉਹਨਾਂ ਨਾਲ ਕੁਝ ਹੋ ਗਿਆ, ਉਹਨਾਂ ਦਾ ਪਰਸ ਪੁਰਸ ਡਿੱਗ ਗਿਆ। ਫਿਰ ਉਸ ਤੋਂ ਬਾਅਦ ਅਸੀਂ ਦੋਨਾਂ ਨੇ ਮਿਲ ਕੇ ਆਹ ਕੰਮ ਕਰਨਾ ਚਾਲੂ ਕੀਤਾ ਕਿ ਕੋਈ ਕਿਸੇ ਦੀ ਨੌਕਰੀ ਕਰਨ ਤੋਂ ਅੱਛਾ ਆਪਣਾ ਕੰਮ ਕਰੀਏ। ਇੱਕ ਛੁੱਟੀ ਕਰੀਏ, ਦੋ ਕਰੀਏ, ਕਿਸੇ ਦੀ ਕੋਈ ਬੋਲਣ ਵਾਲਾ ਤੇ ਨਹੀਂ ਸਾਨੂੰ ਕੋਈ।
ਤਾਂ ਜ਼ਰੂਰ ਜੀ, ਕਿ ਮਜਬੂਰੀਆਂ ਜਦੋਂ ਪੈਂਦੀਆਂ ਨੇ ਪਰਿਵਾਰ ਦੇ ਉੱਪਰ, ਤਾਂ ਪਤੀ ਪਤਨੀ ਇੱਕ ਦੂਜੇ ਦਾ ਸਹਾਰਾ ਬਣ ਜਾਣ ਤਾਂ ਜੀਵਨ ਸਫਲ ਹੋ ਜਾਂਦਾ ਹੈ। ਤਾਂ ਇਹ ਜੀਵਨ ਦਾ ਸਫਲ ਸਟੋਰੀ ਹੈ ਜੇ ਪਤੀ ਤੇ ਜਦੋਂ ਮੁਸੀਬਤ ਪਈ ਤਾਂ ਪਤਨੀ ਨੇ ਸਹਾਰਾ ਬਣੀ ਅਤੇ ਅੱਜ ਆਪਣਾ ਪਰਿਵਾਰ ਚਲਾ ਰਹੇ ਨੇ, ਉਹ ਵੀ ਮਿਹਨਤ ਦੇ ਨਾਲ। ਔਰ ਸਭ ਤੋਂ ਵੱਡਾ ਉਪਰਾਲਾ ਇਹਨਾਂ ਦਾ ਇਹ ਹੈ ਕਿ ਕੋਈ ਲੋੜਵੰਦ ਇਸ ਰੇਹੜੀ ਤੇ ਆ ਜਾਂਦਾ ਤਾਂ ਉਹ ਇਸ ਤਰ੍ਹਾਂ ਨਹੀਂ ਜਾਂਦਾ, ਉਹਨੂੰ ਵੀ ਢਿੱਡ ਭਰ ਕੇ ਰੋਟੀ ਮਿਲਦੀ ਹੈ। ਇੱਥੇ ਅੰਮ੍ਰਿਤਸਰ ਦੇ ਵਿੱਚ ਤਾਂ ਵੈਸੇ ਹੀ ਕੋਈ ਇਸ ਤਰ੍ਹਾਂ ਦਾ ਇਨਸਾਨ ਨਹੀਂ ਹੋਏਗਾ ਜਿਸ ਨੂੰ ਭੁੱਖਾ ਸੌਣਾ ਪੈਂਦਾ ਹੋਏਗਾ, ਪਰ ਇਹਨਾਂ ਦਾ ਵੱਡਾ ਉਪਰਾਲਾ ਹੈ ਤਾਂ ਜਿੱਥੇ ਫ੍ਰੀ ਦੇ ਵਿੱਚ, ਮੁਫਤ ਦੇ ਵਿੱਚ ਰੋਟੀ ਦਿੱਤੀ ਜਾਂਦੀ ਹੈ। ਪਹਿਲੇ ਕੀ ਸੱਚਾਈ ਇਹਦੇ ਵਿੱਚ ਕਿ ਜਿਹੜਾ ਵੀ ਆਉਂਦਾ ਤੁਹਾਡੀ ਰੇਹੜੀ ਤੇ ਵਾਪਸ ਨਹੀਂ ਜਾਂਦਾ ਬਿਨਾਂ ਰੋਟੀ ਤੋਂ, ਕੀ ਸੱਚਾਈ ਹੈ?
ਸਾਡੇ ਕੋਲ ਆਉਂਦਾ, ਕਹਿੰਦਾ ਸਾਡੇ ਕੋਲ ਪੈਸੇ ਨਹੀਂ, ਭੁੱਖ ਲੱਗੀ, ਆਪਾਂ ਤਾਂ ਵੀ ਮਨਾ ਨਹੀਂ ਕਰਦੇ, ਕੋਈ ਗੱਲ ਨਹੀਂ, ਕੀ ਪਤਾ ਕਿਹੜੇ ਰੂਪ 'ਚ ਰੱਬ ਮਿਲ ਜਾਣ।
ਜੀ ਜੀ। ਤਾਂ ਕਿਉਂ ਮਨ ਦੇ ਵਿੱਚ ਵਿਚਾਰ ਆਇਆ, ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਕਿ ਰੇਹੜੀ ਲਾਈ ਜਾਵੇ, ਸੈਟਅਪ ਲਾਇਆ ਜਾਵੇ?
ਮਨ 'ਚ ਤੇ ਰੇਹੜੀ ਦਾ ਤੇ ਕਦੀ ਸੋਚਿਆ ਹੀ ਨਹੀਂ ਸੀ ਅਸੀਂ। ਜੀ। ਇਹ ਤੇ ਫਿਰ ਆਪਾਂ ਛੋਟਾ ਜਿਹਾ ਸੈਟਅਪ ਚਾਲੂ ਕੀਤਾ ਸੀ ਸ਼ਰਦਾਈ ਦਾ। ਉਸ ਤੋਂ ਬਾਅਦ ਫਿਰ ਖਾਣ ਦਾ ਸੋਚਿਆ ਏ ਕਿ ਇਹ ਤੂੰ ਖਾਣਾ ਬੜਾ ਅੱਛਾ ਬਣਾਨੀ ਹੈ, ਆਪਾਂ ਸਭ ਨੂੰ ਅੱਛਾ ਖਿਲਾਈਏ, ਕਿਉਂਕਿ ਸਾਨੂੰ ਖਾਣ ਨੂੰ ਬਾਹਰ ਕਦੀ ਵੀ ਖਾਧਾ, ਸਾਨੂੰ ਅੱਛੀ ਕੋਈ ਚੀਜ਼ ਨਹੀਂ ਮਿਲੀ।
ਇਹ ਵਿਰਾਸਤੀ ਭੋਜਨ ਹੈ ਆਪਣਾ ਜੀ।
ਹਾਂਜੀ।
ਸਰੋਂ ਦਾ ਸਾਗ ਤੇ ਮਕਈ ਦੀ ਰੋਟੀ।
ਇਹ ਤੇ ਆਪਣਾ ਪੰਜਾਬ ਦੀ ਵਿਰਸਾ, ਪੰਜਾਬ ਦੀ ਸ਼ਾਨ ਹੈ, ਸੱਭਿਆਚਾਰ ਜੁੜਿਆ ਹੋਇਆ।
ਸੱਭਿਆਚਾਰ ਨਾਲ ਜੁੜਿਆ ਹੋਇਆ। ਤਾਂ ਕਿਵੇਂ ਤਿਆਰ ਹੁੰਦਾ ਸਾਰਾ ਇਹ?
ਆਪਾਂ ਇਹ ਪਹਿਲਾਂ ਤੇ ਜਾ ਕੇ ਇੱਥੋਂ ਕੱਟ ਕੇ, ਧੋ ਕੇ, ਉਸ ਤੋਂ ਬਾਅਦ ਆਪਾਂ ਚੁੱਲ੍ਹੇ ਤੇ ਬਣਾਈ ਦਾ, ਉਹ ਵੀ ਮਿੱਟੀ ਦੇ ਭਾਂਡੇ 'ਚ।
ਅੱਛਾ, ਮਤਲਬ ਚੁੱਲ੍ਹਾ ਜਿਹੜਾ ਆਪਣਾ ਪਿੰਡਾਂ ਦੇ ਵਿੱਚ ਹੁੰਦਾ ਜਿਵੇਂ ਚੁੱਲ੍ਹਾ।
ਹਾਂਜੀ, ਹਾਂਜੀ, ਉਹੀ ਚੁੱਲ੍ਹੇ ਤੇ ਮਿੱਟੀ ਦੇ ਭਾਂਡੇ 'ਚ।
ਤਾਂ ਸਵਾਦ ਦੇ ਵਿੱਚ ਫਰਕ ਹੁੰਦਾ ਹੈ, ਕਿਉਂਕਿ ਅੱਜ ਦੇ ਸਿਲੰਡਰਾਂ ਵਾਲੇ ਚੁੱਲ੍ਹੇ ਆ ਚੱਲਦੇ।
ਜੋ ਚੁੱਲ੍ਹੇ ਤੇ ਸਾਗ ਬਣਦਾ, ਉਹਦੀ ਰੰਗਤ ਹੀ ਵੱਖਰੀ ਹੁੰਦੀ ਹੈ। ਜੀ। ਤੇ ਦੂਜੀ ਗੱਲ, ਜੋ ਮਿੱਟੀ ਦੇ ਭਾਂਡੇ 'ਚ ਸਾਗ ਬਣਦਾ, ਉਹਦਾ ਸਵਾਦ ਹੋਰ ਵੱਖਰਾ ਹੁੰਦਾ। ਉਹ ਤੇ ਖਾਓਗੇ ਤੇ ਹੋਰ ਸਵਾਦ ਲੱਗਣਾ ਵੀ ਬਹੁਤ, ਮਤਲਬ ਮੰਨ ਲਓ ਕਿ ਖਾਓਗੇ, ਖੁਦ ਪਤਾ ਲੱਗ ਜਾਏਗਾ ਕਿ ਕਿੰਨਾ ਸਵਾਦ ਲੱਗਦਾ ਸਾਗ।
ਤਾਂ ਜ਼ਰੂਰ ਜੀ, ਅੰਮ੍ਰਿਤਸਰ ਦੇ ਵਿੱਚ ਇਹ ਜਿਹੜਾ ਜੋੜੇ ਨੇ ਆਪਣਾ ਰੋਜੀ ਰੋਟੀ ਚਲਾਉਣ ਵਾਸਤੇ ਇੱਕ ਵਧੀਆ ਉਪਰਾਲਾ ਕੀਤਾ ਹੈ। ਤਾਂ ਆਪਣੀ ਰੇਹੜੀ ਜ਼ਰੂਰ ਲਾਈ ਹੈ। ਤਾਂ ਇਸ ਰੇਹੜੀ ਦੇ ਉੱਪਰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਨੇ। ਤਾਂ ਜੇ ਹਾਲਾਤ ਮਾੜੇ ਆਉਂਦੇ ਨੇ ਬੰਦੇ ਦੇ, ਤਾਂ ਜਦੋਂ ਜੀਵਨ ਸਾਥੀ ਸਾਥ ਦਿੰਦਾ ਤਾਂ ਸਾਰੇ ਜਿਹੜੇ ਨੇ ਹਾਲਾਤ ਸੁਧਰ ਜਾਂਦੇ ਨੇ। ਇਹੋ ਜਿਹੀ ਸਟੋਰੀ ਇਸ ਤਰ੍ਹਾਂ ਦੇ ਇਸ ਪਰਿਵਾਰ ਦੀ ਹੈ। ਤਾਂ ਮਨਪ੍ਰੀਤ ਵੀਰ ਨਾਲ ਵੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਮਨਪ੍ਰੀਤ ਜੀ, ਹਾਲਾਤ ਇਹੋ ਜਿਹੇ ਬਣੇ ਕਿ ਅੱਜ ਰੇਹੜੀ ਲਾਉਣ ਦੀ ਨੌਬਤ ਆਈ ਹੈ।
ਹਾਂਜੀ ਵੀਰ ਜੀ, ਬਸ ਬਸ ਤੁਹਾਨੂੰ ਪਤਾ ਹੀ ਕਿ ਨੌਕਰੀਆਂ 'ਚ ਕੋਈ ਹੈ ਨਹੀਂਗਾ।
ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ? ਜੀ।
ਨੌਕਰੀਆਂ ਬੜੇ ਕੀਤੀਆਂ, ਤੁਹਾਨੂੰ ਸਟਾਰਟਿੰਗ ਤੋਂ ਪਤਾ ਹੀ ਹੈ ਕਿ 10-12 ਹਜ਼ਾਰ ਰੁਪਏ ਨੌਕਰੀ 'ਚ ਮਿਲਦਾ। ਉਹ ਤੋਂ ਬਾਅਦ ਟਾਈਮ ਦੀ ਬਾਉਂਡੇਸ਼ਨ ਬੜੀ ਹੁੰਦੀ ਹੈ ਉੱਥੇ, ਕੋਈ ਬੰਦਾ ਆਪਣਾ ਕੰਮ ਨਹੀਂ ਕਰ ਪਾਉਂਦਾ।
ਜੀ।
ਹੁਣ ਦੁਕਾਨ ਜੋਗੇ ਤੁਹਾਨੂੰ ਪਤਾ ਇੰਨੇ ਕੁ ਪੈਸੇ ਮਾਇਆ ਦੇ ਹੈ ਨਹੀਂ ਸੀ। ਸਟਾਰਟਿੰਗ ਸ਼ਰਦਾਈ ਤੋਂ ਕੀਤਾ ਸੀ, ਹਲਕੇ ਹਲਕੇ ਅੰਮ੍ਰਿਤਸਰ ਵਾਲਿਆਂ ਬਹੁਤ ਪਿਆਰ ਦਿੱਤਾ ਵੀਡੀਓ ਵੇਖ ਕੇ, ਫਾਈਨੈਂਸ਼ੀਅਲੀ ਵੀ ਸਪੋਰਟ ਕੀਤਾ, ਮੈਂਟਲੀ ਵੀ ਕੀਤਾ ਤੇ ਸਪੋਰਟ ਵੀ ਕੀਤੀ।
ਜੀ।
ਆਉਂਦੇ ਰਹੇ, ਮਤਲਬ ਇਹ ਨਹੀਂ ਕਿ ਆ ਕੇ ਛੱਡਤਾ ਸਾਡੇ ਕੋਲ, ਡੇਲੀ ਆਉਂਦੇ ਰਹੇ, ਅਗਲੇ ਦਿਨ ਆਉਂਦੇ ਰਹੇ, ਮਤਲਬ ਕਿ ਇੱਕ ਉਹਨਾਂ ਨੇ ਸਪੋਰਟ ਬਣਾ ਕੇ ਰੱਖਿਆ ਸਾਡਾ, ਕੰਮ ਚੱਲਦਾ ਰਹੇ ਇਹਨਾਂ ਦਾ।
ਹੂੰ ਹੂੰ ਜੀ।
ਅੰਮ੍ਰਿਤਸਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤਾਂ ਇਹਨਾਂ ਵਾਸਤੇ ਇੱਕ ਤੋਂ ਇੱਕ ਚੀਜ਼ ਲੈ ਕੇ ਆਉਂਦੇ ਰਹਿੰਦੇ ਆ। ਤੇ ਹੁਣ ਆਪਾਂ ਲੈ ਕੇ ਆਏ ਆ ਮੱਕੀ ਦੀ ਰੋਟੀ ਸਰੋਂ ਸਾਗ, ਜੋ ਤੁਸੀਂ ਹੋਰ ਤੇ ਬੜੀ ਜਗ੍ਹਾ ਵੇਖਿਆ ਹੋਵੇਗਾ ਕਿ 100 ਦਾ ਮਿਲ ਰਿਹਾ, 120 ਦਾ ਮਿਲ ਰਿਹਾ, ਦੋ ਰੋਟੀਆਂ ਮਿਲ ਰਹੀਆਂ, ਸਾਗ ਮਿਲ ਰਿਹਾ।
ਜੀ।
ਤੇ ਮੈਂ ਉਹਨਾਂ ਵਾਸਤੇ ਆਫਰ ਲਾਈ ਹੈ ਆਪਣੇ ਪਿਆਰਿਆਂ ਵਾਸਤੇ, ਸਿਰਫ 80 ਰੁਪਏ 'ਚ ਅਨਲਿਮਿਟੇਡ ਹੈਗਾ ਜੀ।
ਅਨਲਿਮਟਿਡ।
80 ਰੁਪਏ ਦੇ ਬਫੇਟ ਹੀ ਹੈਗਾ ਇੱਕ ਤਰੀਕੇ ਦਾ, ਜੋ ਤੁਸੀਂ ਵੱਡੇ ਵੱਡੇ ਰੈਸਟੋਰੈਂਟ ਦਾ ਬਫੇਟ ਸੁਣਿਆ ਹੋਏਗਾ। ਮੱਕੀ ਦੀ ਰੋਟੀ ਸਾਗ ਦਾ ਬਫੇਟ ਮੈਂ ਕਹਿੰਦਾ ਕਿਤੇ ਵੀ ਲੱਗਿਆ ਨਹੀਂ ਹੋਣਾ।
ਨਹੀਂ ਸੁਣਿਆ ਨਹੀਂ ਅਜੇ ਤਾਈਂ।
ਇਹ 'ਚ ਤੁਸੀਂ ਜਿੰਨੀ ਮਰਜ਼ੀ ਰੋਟੀ ਛਕੋ, ਜਿੰਨਾ ਮਰਜ਼ੀ ਸਾਗ ਛਕੋ, ਜਿੰਨਾ ਮਰਜ਼ੀ ਅਚਾਰ ਲੈ ਲਓ, ਜਿੰਨਾ ਮਰਜ਼ੀ ਸਲਾਦ ਲੈ ਲਓ, ਪਰ ਪਰਸਨ ਆਪਣੀ ਵੱਖਰੀ ਪਲੇਟ ਲਊਗਾ ਤੇ ਟੌਰ ਨਾਲ ਜਦ ਤੱਕ ਰੱਜ ਨਾ ਜੇ, ਧੁੰਨੀ ਨਾ ਹਰੇ ਰੰਗ ਦੀ ਹੋ ਜੇ, ਤਾਂ ਤੱਕ ਸਾਗ ਖਾ ਕੇ ਜਾ ਸਕਦਾ ਉਹ।
ਹੂੰ ਹੂੰ ਤੇ ਮਨਪ੍ਰੀਤ ਵੀਰੇ, ਪਿਆਜ਼ ਦੇ ਰੇਟ ਤੇ ਟਮਾਟਰਾਂ ਦਾ ਭਾਅ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਤਾਂ ਕਿਵੇਂ ਪਰਿਵਾਰ ਚੱਲੇਗਾ ਇਸ ਤਰ੍ਹਾਂ, ਕਿਵੇਂ ਚੱਲੇਗਾ ਪੂਰੇ ਦਾ ਪੂਰਾ?
ਕੋਈ ਚੱਕਰ ਨਹੀਂ, ਉਹ ਬਸ ਬਸ ਕਿਰਪਾ ਕਿਰਪਾ ਹੈਗੀ ਆ, ਬਸ ਚਲਾ ਕੇ ਵੇਖਿਆ, ਲਾਗਤ ਆਉਣ ਡਈ ਹੈ, ਥੋੜਾ ਬਹੁਤ ਬਚ ਵੀ ਜਾਂਦਾ।
80 ਰੁਪਏ ਦੇ ਵਿੱਚ ਅਨਲਿਮਟਿਡ ਦੇਈ ਜਾ ਰਹੇ ਹੋ।
ਲਾਲਚ ਆਪਣੇ ਕੋਲ ਤੁਹਾਨੂੰ ਪਤਾ ਸ਼ੁਰੂ ਤੋਂ ਲਾਲਚ ਨਹੀਂ ਕੀਤਾ ਆ।
ਜੀ ਜੀ।
30 ਰੁਪਏ ਦਾ ਗਲਾਸ ਸ਼ਰਦਾਈ ਦਾ ਰੱਖਿਆ ਹੋਇਆ ਸੀ, 30 ਰੁਪਏ ਪਲੇਟ ਰਾਜਮਾ ਚੌਲ ਹੈ। ਤੁਹਾਨੂੰ ਸਟਾਰਟਿੰਗ ਤੋਂ ਆਪਾਂ ਰੇਟ ਉਹੀ ਰੱਖਿਆ ਕਿ ਮਾੜਾ ਬੰਦਾ ਬਸ ਸਾਡੇ ਕੋਲ ਛਕ ਲਿਆ ਕੇ ਉਹ ਬੜੀ ਖੁਸ਼ੀ ਹੁੰਦੀ ਹੈ।
ਹੂੰ ਹੂੰ
ਕੋਈ ਪੈਨ ਵੇਚਣ ਵਾਲਾ, ਕੋਈ ਪੈਨਸਲ ਵੇਚਣ ਵਾਲਾ, ਕੋਈ ਰਿਕਸ਼ਾ ਚਲਾਉਣ ਵਾਲਾ ਵੀਰ, ਕੋਈ ਆ ਬਾਬੇ ਦੇ ਬਸ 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 ਉਹਦੇ ਕੋਲ ਪੈਸੇ ਨਹੀਂ ਵੀ ਹੈਗੇ, ਜੋ ਮਿਹਨਤ ਕਰਨ ਡਿਆ, ਮਿਹਨਤਕਸ਼ ਬੰਦਾ ਹੈਗਾ, ਜੋ ਮੈਂ ਮਿਹਨਤ ਕਰਨ ਡਿਆ, ਉਹ ਮਿਹਨਤਕਸ਼ ਬੰਦਾ ਹੈਗਾ ਤੇ ਉਹ ਮੇਰੇ ਕੋਲ ਭੁੱਖਾ ਨਹੀਂ ਜਾ ਸਕਦਾ।
ਮਤਲਬ ਜਿਹੜਾ ਵੀ ਲੋੜਵੰਦ ਹੈ, ਜਿਹਨੂੰ ਜ਼ਰੂਰਤ ਹੈ, ਉਹ ਰੇਹੜੀ ਤੇ ਆ ਜਾਏ, ਵੈਸੇ ਨਹੀਂ ਜਾਊਗਾ। ਜੀ।
ਉਹ ਮੇਰੇ ਕੋਲ ਆਊਗਾ ਤਾਂ ਰੋਟੀ ਖਾ ਕੇ ਜਾਊਗਾ।
ਕਿਉਂ? ਪਰ ਜਿਨ੍ਹਾਂ ਦਾ ਚੱਲ ਜਾਂਦਾ ਥੋੜਾ ਬਹੁਤਾ ਸੈਟਅਪ, ਉਹ ਆਂਦੇ ਭਾਜੀ ਪੈਸੇ ਆਏ ਜੇਬ 'ਚ ਤਾਂ ਰੇਹੜੀ ਤੇ ਆਇਓ। ਤੇ ਤੁਹਾਡਾ ਵੱਡਾ ਦਿਲ ਵੀ ਹੈ ਤੇ ਵੱਡਾ ਉਪਰਾਲਾ ਵੀ ਹੈ।
ਹਾਂਜੀ ਹਾਂਜੀ
ਕਿਉਂ ਮਨ ਦੇ ਵਿੱਚ ਇਸ ਤਰ੍ਹਾਂ ਦਾ ਵਿਚਾਰ ਆਇਆ ਕਿ ਆਪਾਂ ਜਿਹੜਾ ਜ਼ਰੂਰਤਮੰਦ ਜਾਂ ਲੋੜਵੰਦ ਆਉਂਦਾ ਉਹਨੂੰ ਇਸ ਤਰ੍ਹਾਂ ਨਹੀਂ ਜਾਣ ਦੇਣਾ?
ਹਾਂਜੀ। ਕਿਉਂਕਿ ਵੀਰ ਜੀ ਮੈਂ ਵੀ ਇੱਕ ਟਾਈਮ ਹੋਇਆ ਟਾਈਮ ਤੋਂ ਗੁਜ਼ਰਿਆ ਹੋਇਆ, ਜਦੋਂ ਮਤਲਬ ਕਿ ਅਸੀਂ ਵੀ ਚੌਲ ਖਾ ਖਾ ਕੇ ਗੁਜ਼ਾਰਾ ਕੀਤਾ, ਚਟਨੀ ਖਾ ਕੇ ਗੁਜ਼ਾਰਾ ਕੀਤਾ ਕਿਸੇ ਟਾਈਮ ਤੇ।
ਜੀ। ਹੂੰ ਹੂੰ
ਤੇ ਉਹੀ ਬਸ ਮਨ 'ਚ ਆਉਂਦਾ ਕਿ ਅੱਜ ਚਲੋ ਅੱਜ ਗੁਰੂ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਹੈ, ਸਭ ਦਾ ਪਿਆਰ ਲੱਗਿਆ ਇਹ 'ਚ, ਤੇ ਉਹ ਜਿਵੇਂ ਮੈਂ ਹੁਣ ਸੇਵਾ ਤੇ ਕਿਸੇ ਦੀ ਉਵੇਂ ਮੇਰੀ ਕੋਈ ਇੰਨੀ ਹੈਸੀਅਤ ਨਹੀਂ, ਸੇਵਾ ਨਹੀਂ ਕਰ ਸਕਦਾ ਕਿਸੇ ਦੀ ਮੈਂ ਪੈਸੇ ਵੱਲੋਂ ਜਾਂ ਕਿਸੇ ਦੀ ਉਵੇਂ ਸੇਵਾ ਨਹੀਂ, ਤੇ ਐਵੇਂ ਸੇਵਾ ਸਹੀ ਦਸਵੰਤ ਵੀ ਨਿਕਲ ਜਾਂਦਾ, ਅਗਲੇ ਦੀ ਸੇਵਾ ਵੀ ਹੋ ਜਾਂਦਾ, ਢਿੱਡ ਵੀ ਭਰ ਜਾਂਦਾ, ਮੇਰੀ ਸੇਵਾ ਵੀ ਲੱਗ ਜਾਂਦੀ ਬਾਬੇ ਦੀ, ਗੁਰੂ ਮਹਾਰਾਜ ਦੀ ਹਾਜ਼ਰੀ 'ਚ।
ਜੀ। ਹੂੰ ਹੂੰ ਤੇ ਮਨ ਨੂੰ ਰੂਹ ਨੂੰ ਚੈਨ ਮਿਲਦਾ, ਸੰਤੁਸ਼ਟੀ ਮਿਲਦੀ।
ਰਾਤ ਨੂੰ ਨੀਂਦ ਬੜੀ ਵਧੀਆ ਆਉਂਦੀ ਹੈ, ਸਕੂਨ ਨਾਲ ਨੀਂਦ ਆਉਂਦੀ ਹੈ ਰਾਤ ਨੂੰ ਕਿ ਹਾਂ ਕੋਈ ਢਿੱਡ ਭਰ ਕੇ ਗਿਆ, ਕੋਈ ਬੰਦਾ ਅਸੀਸਾਂ ਦੇ ਕੇ ਜਾਂਦਾ ਕਿ ਬਾਬਾ ਤੁਹਾਡਾ ਭਲਾ ਕਰੇ, ਤੇ ਉਹ ਆਪਣੇ ਆਪ 'ਚ ਬੜਾ ਵਧੀਆ ਲੱਗਦਾ।
ਇਹ ਮਨਪ੍ਰੀਤ ਵੀਰੇ, ਇੱਕ ਪਰਸਨਲ ਸਵਾਲ ਹੈ, ਜਦੋਂ ਆਂਦੇ ਜੀ ਮਾੜਾ ਸਮਾਂ ਆਉਂਦਾ ਨਾ, ਬੜੇ ਬੜੇ ਸਾਥ ਛੱਡ ਜਾਂਦੇ, ਪਰ ਤੁਹਾਡੇ ਜੀਵਨ ਸਾਥੀ ਨੇ ਤੁਹਾਡਾ ਪੂਰਾ ਸਾਥ ਨਿਭਾਇਆ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਉਸ ਵੇਲੇ?
ਹਾਂਜੀ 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 ਹਾਂਜੀ। ਬਹੁਤ ਬਹੁਤ ਮਾਣ ਮਹਿਸੂਸ ਹੁੰਦਾ ਭਾਈ, ਇਹ ਉਹਨਾਂ ਕਰਕੇ, ਇਹਦੇ ਕਰਕੇ ਮੈਂ ਇੱਥੇ ਤੱਕ ਅੱਜ ਪਹੁੰਚੇ ਹੋਏ ਆ। ਆਪਣੇ ਥੋੜਾ ਜਿਹਾ ਆਪਣਾ ਇਹ ਕਿ ਸਰਵਾਈਵ ਕਰ ਰਹੇ ਹਾਂ ਵਧੀਆ। ਬਾਬਾ ਭਾਗ ਲਾਊਗਾ ਤੇ ਕੱਲ੍ਹ ਨੂੰ ਹੋਰ ਵੱਡੇ ਸਤਰ ਤੇ ਪਹੁੰਚਾਂਗੇ, ਹੋਰ ਵਧੀਆ ਲੋਕਾਂ ਨੂੰ ਖਵਾਵਾਂਗੇ। ਪਰ ਰੇਟ ਮੈਂ ਇਹੀ ਹੈ ਕਿ ਸਸਤਾ ਹੀ ਰੱਖਣਾ ਹੈ ਕੰਮ, ਮਤਲਬ ਆਪਾਂ ਉਹ ਨਹੀਂ ਹੋਣ ਦੇਣਾ ਕਿ ਮਹਿੰਗਾ ਕਰ ਦਈਏ ਕੰਮ ਜਾਂ ਕਿ ਛੋਟਾ ਬੰਦਾ ਸਾਡੇ ਕੋਲ ਆ ਹੀ ਨਾ ਪਾਏ, ਕਿਉਂਕਿ ਦੁਕਾਨ ਤੇ ਤੁਸੀਂ ਪਤਾ ਕਿ ਛੋਟਾ ਬੰਦਾ ਚੜ੍ਹ ਨਹੀਂ ਪਾਉਂਦਾ। ਤੇ ਇਸ ਕਰਕੇ ਹੈ ਕਿ ਆਪਾਂ ਇਹੋ ਜਿਹਾ ਰੇਟ ਰੱਖਾਂਗੇ ਕਿ ਬੰਦਾ ਸਾਡੇ ਕੋਲ ਸਭ ਤੋਂ ਛੋਟਾ ਹੀ ਆਊਗਾ, ਵੱਡਾ ਬਾਅਦ ਚੋਂ ਆਊਗਾ।
ਕਿਆ ਬਾਤ ਹੈ। ਤਾਂ ਮਨਪ੍ਰੀਤ ਵੀਰੇ, ਆਪਣਾ ਐਡਰੈਸ ਜ਼ਰੂਰ ਦੱਸ ਦਿਓ, ਦੂਰ ਦੁਰਾਡੇ ਤੋਂ ਸੈਲਾਨੀ ਆਉਂਦੇ ਨੇ, ਸੰਗਤਾਂ ਪਹੁੰਚਦੀਆਂ ਨੇ।
ਐਡਰੈਸ ਵੀਰ ਜੀ ਆਪਣਾ ਸ਼ਹੀਦਾਂ ਸਾਹਿਬ ਤੋਂ ਨੇੜੇ ਗਰਵਾਲੀ ਗੇਟ ਵੱਲ ਆਉਣਾ ਜੀ, ਵਾਕਿੰਗ ਡਿਸਟੈਂਸ ਹੀ ਹੈਗਾ ਆਪਣਾ। ਤੇ ਗਰਵਾਲੀ ਗੇਟ ਦੇ ਨਾਲ ਸੀ ਡਿਵੀਜ਼ਨ ਥਾਣਾ ਹੈਗਾ, ਸੀ ਡਿਵੀਜ਼ਨ ਥਾਣੇ ਸਾਹਮਣੇ ਬਿਲਕੁਲ ਤੁਸੀਂ ਵੇਖੋਗੇ ਆਪਣੀ ਦਰਗਾਹ ਹੈਗੀ, ਉਹਦੇ ਨਾਲ ਆਪਣੀ ਕਾਰਟ ਲੱਗਦੀ ਜੀ।
ਟਾਈਮ?
ਟਾਈਮ ਆਪਣੀ ਸਵੇਰੇ 11:30 ਅਸੀਂ ਪਹੁੰਚ ਜਾਂਦੇ ਆ ਇੱਥੇ, ਠੀਕ ਹੈ ਜੀ, 11:30 ਅਸੀਂ ਪਹੁੰਚ ਜਾਂਦੇ ਆ ਤੇ ਸ਼ਾਮ ਨੂੰ 5:30 ਵਜੇ ਤੱਕ ਆਪਾਂ ਰਹਿੰਦੇ ਆ ਇੱਥੇ। ਤੇ ਸੰਡੇ ਛੁੱਟੀ ਹੁੰਦੀ ਜੀ ਆਪਣੀ।
ਇਹ ਚੁੱਲ੍ਹੇ ਤੇ ਸਾਰਾ ਤਿਆਰ ਹੁੰਦਾ ਜੀ?
ਸਾਰਾ ਕੁਝ ਚੁੱਲ੍ਹੇ ਦਾ ਤਿਆਰ ਹੁੰਦਾ, ਸਾਰਾ ਕੁਝ ਚੁੱਲ੍ਹੇ ਦਾ ਤਿਆਰ ਹੁੰਦਾ।
ਮਤਲਬ ਪੰਜਾਬੀ ਪਿੰਡਾਂ ਵਾਲਾ ਵਿਰਸਾ ਹੈ।
ਹਾਂਜੀ, ਹਾਂਜੀ, ਸਾਰਾ ਕੁਝ ਚੁੱਲ੍ਹੇ ਤੇ ਤਿਆਰ ਹੁੰਦਾ ਜੀ।
ਜਿਵੇਂ ਪਿੰਡਾਂ ਦੇ ਵਿੱਚ ਆਪਣੇ।
ਪਿੰਡਾਂ ਦੇ ਅੱਧੀ ਰਾਤ ਨੂੰ ਸਾਗ ਰੱਖ ਦਿੰਦੇ ਆ, ਐਵੇਂ ਅੱਧੀ ਰਾਤ ਨੂੰ ਸਾਗ ਰੱਖਦੇ ਆ, ਸਵੇਰੇ ਤੱਕ ਐਂ ਰੱਜਿਆ ਹੁੰਦਾ ਪੂਰਾ ਮਿੱਟੀ ਦੇ ਭਾਂਡੇ 'ਚ ਵਧੀਆ ਕਰਕੇ। ਤੇ ਚੁੱਲ੍ਹੇ ਦਾ ਸਟਾਈਲ ਹੈ, ਤੁਸੀਂ ਸਾਗ ਦੀ ਰੰਗਤ ਵੇਖਣ ਹੀ ਡਏ ਜੇ, ਕਾਲਾ ਸ਼ਾਹ ਸਾਗ ਹੋਇਆ ਹੋਇਆ।
ਜੀ, ਜੀ।
ਤੇ ਇਹ ਹੁੰਦਾ ਚੁੱਲ੍ਹੇ ਵਾਲਾ ਅਸਲੀ ਸਟਾਈਲ ਜੀ।
ਅੰਮ੍ਰਿਤਸਰ ਦੇ ਵਿੱਚ ਮੇਰੇ ਖਿਆਲ ਆ ਤੁਸੀਂ ਬਣਾ ਰਹੇ ਜਾਂ ਹੋਰ ਵੀ ਕੋਈ ਹੈ?
ਨਹੀਂ, ਹੋਰ ਵੀ ਵੀਰ ਭਰਾ ਬਣਾ ਰਹੇ ਨੇ, ਮੈਂ ਮਾੜਾ ਕਿਸੇ ਨੂੰ ਨਹੀਂ ਕਹਿੰਦਾ।
ਜੀ, ਜੀ।
ਪਰ ਇਹ ਹੈ ਕਿ ਆਪਣਾ ਆਪਣਾ ਚਲੋ ਸਟਾਈਲ ਹੈਗਾ, ਆਪਣੀ ਆਪਣੀ ਕਿਰਤ ਕਰਨ ਦਾ ਉਹ ਵੱਖੋ ਵੱਖ ਹੈਗਾ ਨਾ ਤਰੀਕਾ ਹੈਗਾ। ਤੇ ਬਸ ਇਹ ਹੈ ਕਿ ਮੇਰਾ ਮੋਟਿਵ ਇਹੀ ਹੈ ਕਿ ਅਗਲੇ ਬੰਦੇ ਨੂੰ ਚੀਜ਼ ਵਧੀਆ ਖਵਾਉਣੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ। ਤਾਂ ਜਰੂਰ ਜੀ, ਮਨਪ੍ਰੀਤ ਵੀਰ ਤੇ ਇਹਨਾਂ ਦੀ ਧਰਮ ਪਤਨੀ ਨੇ ਇੱਕ ਸੈਟਅਪ ਲਾਇਆ, ਰੇਹੜੀ ਲਾਈ ਹੈ। ਉਸ ਰੇਹੜੀ ਦੇ ਉੱਪਰ ਜਿਹੜਾ ਵੀ ਆਉਂਦਾ ਹੈ, ਜ਼ਰੂਰਤਮੰਦ ਪਰਿਵਾਰ ਵੀ ਪਹੁੰਚਦਾ ਤਾਂ ਉਸ ਨੂੰ ਜਿਹੜੀ ਹੈ ਢਿੱਡ ਭਰ ਕੇ ਰੋਟੀ ਮਿਲ ਜਾਂਦੀ ਹੈ। ਤਾਂ ਵਧੀਆ ਉਪਰਾਲਾ ਹੈ। ਮਾੜਾ ਸਮਾਂ ਜੀਵਨ ਦੇ ਵਿੱਚ ਆਇਆ ਤਾਂ ਜੀਵਨ ਸਾਥੀ ਨੇ ਸਾਥ ਨਿਭਾਇਆ ਤੇ ਅੱਜ ਉਹੀ ਜੀਵਨ ਸਾਥੀ ਜਿਹੜਾ ਇਸ ਰੇਹੜੀ ਦੇ ਨਾਲ ਨਜ਼ਰ ਆ ਰਿਹਾ ਹੈ ਕਿ ਉਹ ਆਪਣਾ ਪਰਿਵਾਰ ਚਲਾ ਰਹੇ ਨੇ। ਤਾਂ ਇੱਕ ਵਧੀਆ ਸਟੋਰੀ ਹੈ, ਮੋਟੀਵੇਟ ਸਟੋਰੀ ਹੈ ਕਿ ਜਦੋਂ ਵੀ ਮਾੜਾ ਸਮਾਂ ਆਉਂਦਾ ਤਾਂ ਸਾਥ ਦੇਣਾ ਚਾਹੀਦਾ, ਕਿਸੇ ਦਾ ਹੌਸਲਾ ਨਹੀਂ ਤੋੜਨਾ ਚਾਹੀਦਾ। ਤਾਂ ਜੇ ਤੁਸੀਂ ਵੀ ਅੰਮ੍ਰਿਤਸਰ ਸਾਹਿਬ ਪਹੁੰਚ ਰਹੇ ਹੋ ਤਾਂ ਇਹਨਾਂ ਦਾ ਹੌਸਲਾ ਜ਼ਰੂਰ ਵਧਾਓ, ਇਹਨਾਂ ਦੇ ਮਨੋਬਲ ਵਧਾਉਣ ਦੀ ਲੋੜ ਹੈ। ਜੇ ਤੁਸੀਂ ਇਸ ਰੇਹੜੀ ਤੇ ਆਓਗੇ, ਇਹਨਾਂ ਦਾ ਪਰਿਵਾਰ ਚੱਲੇਗਾ ਤੇ ਬਹੁਤ ਸਾਰਿਆਂ ਨੂੰ, ਜਿਹਨਾਂ ਨੂੰ ਜ਼ਰੂਰਤਮੰਦ ਤੇ ਲੋੜਵੰਦ ਨੇ, ਉਹਨਾਂ ਨੂੰ ਰੋਟੀ ਮਿਲੇਗੀ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।